ਬਿਠਾਓ ਗੱਡੀ 'ਚ ਵੀਰੇ, ਆ ਇੱਥੇ ਬਿਠਾ ਦਿਓ ਗੱਡੀ 'ਚ। ਇਹਨੂੰ ਬਿਠਾ ਦਿਓ, ਬਹਿ ਜਾਣਾ। ਨਾ ਨਾ ਵੀਰੇ, ਨਾ।
ਓ ਖਲੋ ਜਾ ਬਾਈ। ਓ ਖੜ ਜਾ ਯਾਰ, ਆ ਚਾਬੀ ਨਾ।
ਓਏ, ਅੰਦਰ ਬਹਿ। ਹਾਂਜੀ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ? ਹੋਰ ਠੀਕ ਠਾਕ ਪੁੱਤ? ਵੀਰੇ ਉੱਠ, ਉੱਠ ਮੇਰਾ ਪੁੱਤ, ਉੱਠ, ਉੱਠ ਮਾੜਾ ਜਿਹਾ ਉੱਠ। ਇਹ ਵੀਰੇ ਕਿ ਕੌਣ ਹੈ, ਕਿੱਥੋਂ ਆਇਆ, ਪਤਾ ਤੁਹਾਨੂੰ ਕੁਝ ਇਹਦਾ?
ਪਤਾ ਨਹੀਂ ਬਾਈ, 6-7 ਮਹੀਨੇ ਹੋ ਗਏ ਇਹਨੂੰ।
ਅੱਛਾ, 6-7 ਮਹੀਨੇ ਹੋ ਗਏ ਇੱਥੇ ਹੀ ਰਹਿੰਦਾ ਵਾ?
ਹਾਂ, ਨਹੀਂ, ਪਹਿਲਾਂ ਉੱਥੇ ਸੀਗਾ ਕਿਤੇ ਗੁਰਦੁਆਰੇ ਲਾਗੇ।
ਅੱਛਾ।
ਉਸ ਤੋਂ ਬਾਅਦ 'ਚ ਇਹਨੂੰ ਮੈਂ ਰੋਲਦੇ ਨੂੰ ਮੈਂ ਲਿਆਂਦਾ ਇੱਥੇ।
ਤੁਸੀਂ ਲੈ ਕੇ ਆਏ ਇੱਥੇ?
ਹਾਂਜੀ, ਹਾਂਜੀ, ਮੈਂ ਇੱਥੇ ਲੈ ਕੇ ਆਇਆ ਤੇ ਇਹਨੂੰ ਪੁੱਛਿਆ ਵਾ ਤੇ ਇੱਕ ਬੋਲਿਆ ਸੀ ਇੱਕ ਦਿਨ।
ਅੱਛਾ।
ਕਿ ਯਾਰ ਮੇਰੇ ਭਤੀਜਿਆਂ ਨੇ ਕਿ ਜਾਂ ਏਦਾਂ ਮੈਨੂੰ ਕੱਢ ਛੱਡਿਆ ਵਾ ਘਰੋਂ।
ਅੱਛਾ।
ਕਿ ਬਾਅਦ ਚ ਮੈਂ ਵੀ ਹਾਂ ਕਿੱਦਾਂ ਰੋਟੀ ਲੈ ਕੇ ਆਂਦਾ ਮੇਰੇ ਵਾਸਤੇ। ਮੈਂ ਇਹਨੂੰ
ਅੱਛਾ, ਇਹ ਕਦੋਂ ਕੁ ਦੀ ਗੱਲ ਆ?
ਇਹ ਹੁਣ 3-4 ਮਹੀਨੇ ਹੋ ਚੁੱਕੇ ਆ।
ਉਸ ਤੋਂ ਬਾਅਦ ਬੋਲਿਆ ਨਹੀਂ? ਉਸ ਤੋਂ ਬਾਅਦ ਨਹੀਂ ਬੋਲਿਆ ਇਹ?
ਓਏ ਹੁਣ ਉਹ ਗਾਲਾਂ ਕੱਢਦਾ ਲੋਕਾਂ ਨੂੰ ਏਦਾਂ।
ਅੱਛਾ, ਆਉਂਦੇ ਜਾਂਦੇ ਨੂੰ ਗਾਲਾਂ ਕੱਢਦਾ।
ਐ ਰੁਮਾਲ ਜਿਹੇ।
ਪੰਜਾਬੀ ਬੋਲਦਾ ਸੀ ਕਿ ਹਿੰਦੀ?
ਇਹ ਉਹ ਦੂਜੀ ਭਾਸ਼ਾ ਬੋਲਦਾ, ਮਲਵਈ ਜੀ ਏਦਾਂ ਦੀ।
ਪੰਜਾਬੀ ਆ, ਮਤਲਬ ਪੰਜਾਬੀ ਬੋਲਦਾ।
ਤੇ ਦਾੜਾ ਐਡਾ ਤਗੜਾ ਸੀਗਾ।
ਅੱਛਾ।
ਤੇ ਇਹਨੇ ਪੁੱਟ ਪੁੱਟ ਕੇ ਆ ਖਤਮ ਕਰ ਲਿਆ।
ਓਕੇ।
ਇਹਨੂੰ ਲੀੜਾ ਕਪੜਾ ਦਿੱਤਾ, ਸਭ ਕੁਝ ਦਿੱਤਾ।
ਇਹ ਵੀਰ ਜੀ ਏਰੀਆ ਕਿਹੜਾ ਏਰੀਆ ਹੈ?
ਇਹ ਆਪਣਾ ਛੇਹਰਟਾ ਹੀ ਆ।
ਛੇਹਰਟਾ ਅੰਮ੍ਰਿਤਸਰ ਸਾਹਿਬ, ਹਾਂਜੀ। ਹਾਂਜੀ। ਭਗਤਾ ਉੱਠ ਮੇਰਾ ਵੀਰ। ਵੀਰੇ, ਹੈਲੋ। ਉੱਠੀਂ ਮਾੜਾ, ਇਹਨੂੰ ਉਠਾਇਓ ਵੀਰ ਜੀ ਮਾੜਾ ਜਿਹਾ।
ਲਾਈਟ ਤੋਂ ਨਫ਼ਰਤ ਕਰਦਾ।
ਕੋਈ ਗੱਲ ਨਹੀਂ, ਉਠਾਇਓ ਮਾੜਾ ਜਿਹਾ।
ਯਾਰ, ਉੱਠ ਮੇਰਾ ਭਰਾ, ਦੱਸ ਤੇਰੇ ਭਰਾ ਦਾ। ਚੱਲ।
ਨਾਂ ਕੀ ਮੇਰੇ ਵੀਰ ਦਾ? ਹੈਲੋ। ਆਕਾਸ਼, ਚੰਗੀ ਤਰ੍ਹਾਂ ਲਾਈਟ ਮਾਰੀਂ ਇੱਥੇ ਵੀਰ ਤੇ। ਸੰਗਤ ਜੀ, ਅੱਜ ਅਸੀਂ ਛੇਹਰਟਾ ਸਾਹਿਬ ਆਏ ਹਾਂ, ਜ਼ਿਲ੍ਹਾ ਅੰਮ੍ਰਿਤਸਰ। ਤੇ ਇਹ ਵੀਰ ਜੀ ਹੁਣੀ ਦੱਸਦੇ ਆ ਕਿ ਪਿਛਲੇ 6-7 ਮਹੀਨੇ ਤੋਂ ਇਹ ਜਿਹੜਾ ਭਗਤ ਵਾ ਸਾਡੇ ਏਰੀਏ 'ਚ ਤੁਰਿਆ ਫਿਰਦਾ ਵਾ। ਤੇ ਚਲੋ ਵੀਰ ਹੁਣੀ ਇਹਦਾ ਜਿੰਨੇ ਜੋਗੇ ਹੈਗੇ ਆ ਦੇਖਭਾਲ ਕਰਦੇ ਸੀਗੇ। ਅਸੀਂ ਇਸ ਟਾਈਮ ਛੋਟਾ ਜਿਹਾ ਇੱਕ ਪਤਾ ਨਹੀਂ ਸ਼ਾਇਦ ਬੱਸ ਅੱਡਾ ਵਾ।
ਲੰਗਰ ਲੱਗਦਾ ਵਾ।
ਹਾਂ, ਅੱਛਾ, ਗੁਰੂ ਕੀ ਵਡਾਲੀ। ਅੱਛਾ, ਲੰਗਰ ਲੱਗਦਾ।
ਲੰਗਰ ਲੱਗਦਾ, ਹਾਂਜੀ।
ਅੱਛਾ, ਤੇ ਇੱਥੇ ਖੜੇ ਆ। ਤੇ ਇਹ ਭਗਤ ਕਹਿੰਦੇ ਕਿ ਇੱਕੋ ਵਾਰੀ ਇਹਨੇ ਦੱਸਿਆ ਸੀਗਾ ਕਿ ਮੇਰਾ ਜਿਹੜਾ ਪਰਿਵਾਰ ਵਾ, ਉਹਦੇ ਕੋਈ ਜ਼ਮੀਨ ਜਮੂਨ ਦਾ ਰੌਲਾ, ਹਨਾ?
ਨਹੀਂ, ਇਹਦੇ ਭਤੀਜੇ ਕੇ ਭਾਵੇਂ ਏਦਾਂ ਆਂਦਾ ਵੀ ਮੈਨੂੰ ਉਹ ਕੁੱਟਦੇ ਆ।
ਕੁੱਟਦੇ ਮਾਰਦੇ ਆ, ਤੇ ਅੱਗੇ ਕੁਝ ਨਹੀਂ ਦੱਸਿਆ ਇਹਨੇ।
ਉਸ ਤੋਂ ਬਾਅਦ ਨਹੀਂ ਬੋਲਿਆ ਵਾ।
ਵੀਰ ਜੀ, ਵੀਰੇ।
ਇਹਦਾ ਦਾੜਾ ਚੰਗਾ ਹੁੰਦਾ ਸੀ ਭਾ।
ਅੱਛਾ।
ਇਹਨੇ ਸਾਰਾ ਦਾੜਾ ਹੀ ਖੋਹ ਛੱਡਿਆ।
ਅੱਛਾ, ਪੁੱਟ ਪੁੱਟ ਕੇ ਦਾੜਾ ਹੀ ਲਾਹ ਖੋਹ ਲਿਆ ਇਹਨੇ, ਹਨਾ? ਕੋਈ ਇਹਦਾ ਕੋਈ ਨਿਸ਼ਾਨ ਨਿਸ਼ੂਨ, ਕੋਈ ਇਹਦਾ ਕੋਈ ਨੰਬਰ ਨੂੰਬਰ ਹੈਗਾ, ਕੋਈ ਲਿਖਿਆ ਕਦੀ ਹੱਥ ਤੇ ਵੇਖਿਆ?
ਇਹਨੂੰ ਪਤਾ ਹੋਵੇ ਯਾਰ, ਇਹ।
ਨਾ, ਬਾਹਾਂ ਚੈੱਕ ਕਰਿਓ ਮਾੜੀਆਂ ਜਿਹੀਆਂ।
ਮੈਂ ਕਦੀ ਕੀਤੀ ਨਹੀਂ ਜੀ।
ਕਈ ਵਾਰੀ ਨਾ ਜਿਹੜਾ ਦਿਮਾਗੀ ਡਿਸਟਰਬ ਹੋਵੇ ਨਾ, ਉਹਦਾ ਮੋਬਾਈਲ ਮੋਬੂਲ ਨੰਬਰ ਪਰਿਵਾਰ ਨੇ ਲਿਖਿਆ ਹੁੰਦਾ ਥੱਲੇ।
ਤੇਰੇ ਕੋਲ ਕਾਪੀ ਹੈਗੀ ਸੀ ਇੱਕ?
ਹੁਣ ਤੇ ਉਹ ਨੀਂਦਰ ਜਿਹੀ ਚ ਨਾ।
ਇਹ ਮੋਰ ਉਹ ਵੀ ਨਹੀਂ।
ਆਵੇ ਕੁਛ ਵਗਿਆ ਹੈ ਨਾ ਹੱਥ ਤੇ। ਕਹਿੰਦੀ ਆਵੇ ਹੱਥ ਤੇ ਕੀ ਲਿਖਿਆ ਵਾ? ਵੀਰ ਮਾਰਿਓ ਟੱਚ ਜੀ ਮਾੜੀ ਜੀ।
ਉਹ ਸੱਪ ਜਿਹਾ ਬਣਾਇਆ।
ਉਹਦਾ ਹੀ ਨਿਸ਼ਾਨ ਜਿਹਾ ਕੋਈ। ਸੱਪ।
ਇੱਥੇ ਵੀ ਉਹਨੇ
ਆਵੇ, ਆਹ ਕੀ ਲਿਖਿਆ ਸੰਗ ਜੀ? KSS ਇੱਧਰ ਲਿਖਿਆ ਵਾ ਇਹਦੀ ਸੱਜੀ ਬਾਂਹ ਦੇ ਉੱਪਰ, ਤੇ ਖੱਬੀ ਬਾਂਹ ਜਿਹੜੀ ਆ ਇਹਦੇ ਤੇ ਆ ਇੱਕ ਜਿਵੇਂ ਮੋਰਨੀ ਬਣੀ ਆ ਤੇ ਇੱਕ ਆ ਜਿਵੇਂ ਸੱਪ ਦਾ ਕਿ ਤਲਵਾਰ ਦਾ ਨਿਸ਼ਾਨ ਬਣਿਆ ਵਾ। ਮੈਨੂੰ ਲੱਗਦਾ ਸ਼ੌਕੀਨ ਸ਼ਕੂਨ ਰਿਹਾ ਪਹਿਲਾਂ ਬੰਦਾ ਇਹ।
ਆਹੋ, ਚੰਗਾ ਵਾ, ਉਦੋਂ ਗੱਲਾਂ ਵੀ ਕੀਤੀਆਂ, ਮੈਨੂੰ ਆਂਹਦਾ ਰੋਟੀ ਲਿਆ ਕੇ ਖਵਾ ਯਾਰ ਮੈਨੂੰ। ਮੇਰੇ ਨਾਲ ਬੋਲਿਆ ਉਦੋਂ।
ਤੇ ਕੁਛ ਦੱਸਦਾ ਨਹੀਂ, ਐਡਰੈਸ ਦੱਸਦਾ ਨਹੀਂ।
ਹਾਂ, ਮੈਨੂੰ ਬਸ ਇੰਨਾ ਦੱਸਿਆ ਵੀ ਮੇਰੇ ਭਤੀਜੇ ਕੋ ਵੀ ਇਦਾਂ ਕਰਕੇ ਬੋਲਿਆ ਕਿ ਮੈਨੂੰ ਉਹ ਕੁੱਟਦੇ ਸੀ ਤੇ ਮੈਂ ਇਦਾਂ।
ਬਾਬੇ, ਨਾਂ ਕੀ ਤੁਹਾਡਾ? ਮਾੜਾ ਜਿਹਾ ਨਾਂ ਦੱਸਿਓ ਆਪਣਾ। ਹੈਲੋ।
ਮੇਰਾ ਭਰਾ, ਤੇਰੀ ਲਾਈਫ ਬਣ ਜਾਣੀ ਹੂੰ।
ਆਕਾਸ਼ ਤੇ ਵਿਖਾ। ਸੰਗਤ ਜੀ, ਇਹ ਵੀਰ ਆਪਣਾ ਕੋਈ ਪਤਾ ਨਹੀਂ ਦੱਸ ਰਿਹਾ, ਕੁਝ ਬੋਲ ਨਹੀਂ ਰਿਹਾ। ਸੋ ਅਸੀਂ ਪੂਰਾ ਚੰਗੀ ਤਰ੍ਹਾਂ ਤੁਹਾਨੂੰ ਚਿਹਰਾ ਦਿਖਾ ਰਹੇ ਹਾਂ। ਕੋਈ ਵੀ ਵੀਰ ਭਰਾ ਇਸ ਭਗਤ ਨੂੰ, ਇਸ ਵੀਰ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਹਮੇਸ਼ਾ ਇਸ ਤਰ੍ਹਾਂ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ ਤੇ ਜ਼ਰੂਰ ਸੰਪਰਕ ਕਰਿਓ ਜੀ। ਕੋਈ ਇਹਦੇ ਬਾਰੇ ਜਾਣਕਾਰੀ ਰੱਖਦਾ ਹੋਵੇ ਵੀ ਕਦੀ ਕਿਸੇ ਨੇ ਇਹਨੂੰ ਕਿਤੇ ਵੇਖਿਆ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ
ਇਹਨੂੰ ਆ ਸਮਝ ਹੈਗੀ ਸਾਰੀ, ਵੇਖ ਲਓ, ਬਟਨ ਬੰਦ ਕਰਨ ਦਾ ਸਾਰਾ ਕੁਝ ਹੈਗਾ। ਹਾਂਜੀ। ਜਾਣ ਕੇ ਨਹੀਂ ਬੋਲਦਾ ਭਾ, ਬਸ।
ਮਸਤੀ 'ਚ ਹੁੰਦੇ ਆ, ਭਗਤ ਹੁੰਦੇ ਆ ਨਾ ਜਿਹੜੇ ਮੈਂਟਲੀ ਡਿਸਟਰਬ ਹੁੰਦੇ। ਹੁਣ ਤੁਹਾਡਾ ਦਿਲ ਕਰਦਾ ਵੀ ਤੁਸੀਂ ਇੱਥੇ ਲੰਮੇ ਪਓ?
ਬਸ ਬਸ।
ਠੀਕ ਆ ਨਾ, ਇਹ ਕੁਦਰਤੀ ਐਵੇਂ ਦੀ, ਇਹਨਾਂ ਦਾ ਦਿਮਾਗ ਹੀ ਐਵੇਂ ਦਾ ਚੱਲਣ ਡਿਆ ਹੁੰਦਾ ਵੀ ਇਹਨਾਂ ਨੂੰ ਕੋਈ ਦੁਨੀਆਦਾਰੀ ਚੰਗੀ ਨਹੀਂ ਲੱਗਦੀ।
ਇੱਕ ਵਾਰੀ ਮੇਰੇ ਨਾਲ ਗੱਲ ਕੀਤੀ, ਇਹਨੂੰ ਪਤਾ ਵੀ।
ਅੱਛਾ।
ਮੈਂ ਰੁਮਾਲ
ਇਹ ਪਹਿਲਾਂ ਕਿੱਥੇ ਸੀ?
ਪਹਿਲਾਂ ਇਹ ਰੋਡ ਤੇ ਸੀ, ਸਾਡੀਆਂ ਦੁਕਾਨਾਂ ਲਾਗੇ ਸੀ।
ਅੱਛਾ।
ਤੇ ਉਸ ਤੋਂ ਬਾਅਦ ਇਹ ਆ ਗਿਆ ਉੱਥੇ ਦੁਕਾਨਾਂ ਲਾਗੇ, ਉਰਲੀਆਂ ਦੁਕਾਨਾਂ ਲਾਗੇ ਆ, ਜਿੱਥੇ ਆਪਣੀ ਸੈਂਟਰ ਦੀ ਦੁਕਾਨਾਂ ਹੁੰਦੀਆਂ ਨਾ। ਓਕੇ। ਉੱਥੇ ਸੀ ਤੇ ਮੈਂ ਕਿਹਾ ਯਾਰ ਇਹਨੂੰ ਮੈਂ ਵੇਖਿਆ ਤੇ ਉੱਥੇ ਨਾ ਰੋਟੀ ਖਾਣ ਲੱਗਾ ਤੇ ਇਹਨੇ ਨਾ ਪਰਨਾ ਲਾ ਕੇ ਐਂ ਸੁੱਟਿਆ। ਤੇ ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਕਿਹਾ ਇੱਥੇ ਨਾ ਖਾ, ਇੱਧਰ ਆ, ਇੱਥੇ ਪੈ। ਵੀ ਓਹਲਾ ਹੋ ਜਾਊਗਾ ਤੈਨੂੰ। ਇਹ ਜਦੋਂ ਦਾ ਇੱਥੇ ਪਾਇਆ, ਬਾਅਦ ਚ ਮੈਂ ਇੱਥੇ ਇਹਨੂੰ ਰੋਟੀ ਪਾਣੀ ਆ ਕੇ ਛਕਾਉਂਦਾ ਰਿਹਾ।
ਤੁਸੀਂ ਰੋਟੀ ਦੇ ਕੇ ਜਾਂਦੇ ਅੱਛਾ, ਧੰਨਵਾਦ ਵੀਰ ਤੁਹਾਡਾ ਵੀ।
ਹਾਂ, ਇੱਥੇ? ਗੱਫਾ ਇਹਨੂੰ ਖਵਾਇਆ ਵਾ। ਮੁੜ ਕੇ ਬਾਅਦ ਚ ਇਹਨੂੰ ਪੁਲਿਸ ਕੋਲ ਵੀ ਚੁਕਾਇਆ ਇੱਕ ਵਾਰੀ, ਕਿਉਂਕਿ ਇਹ ਉਹ ਹਾਂ, ਇਹਨੇ ਇਦਾਂ ਕੀਤਾ ਤੇ ਮੈਨੂੰ ਗੁੱਸਾ ਚੜ੍ਹਿਆ।
ਜਰਦਾ ਜੁਰਦਾ ਤੰਬਾਕੂ
ਮੈਂ ਵੀ ਆਹ ਜਗ੍ਹਾ ਵਾ।
ਆਹੋ, ਗੁਰਦੁਆਰਾ ਹੀ ਆ ਹਨਾ ਇਹ।
ਗੁਰਦੁਆਰਾ ਸਾਹਿਬ।
ਆ ਵੀ ਜਿੱਥੇ ਲੰਗਰ ਲੱਗਦਾ, ਹਾਂ।
ਤੇ ਬਸ ਇਹਦੇ ਕਰਕੇ ਉਹ ਕੰਮ ਹੋਇਆ। ਉਸ ਤੋਂ ਬਾਅਦ ਇਹ ਬੋਲਿਆ ਹੀ ਨਹੀਂ ਕੁੱਖ।
ਚੱਲ ਇਹਨੂੰ ਨਾ ਬਿਠਾਓ ਫਿਰ, ਗੱਡੀ 'ਚ ਬਿਠਾ ਦਿਓ ਮੇਰੇ ਨਾਲ।
ਹਾਂ।
ਹਾਂ।
ਆਇਆ ਸੀ।
ਆਪ ਉੱਤੋਂ ਉੱਠ, ਉੱਠ, ਉੱਠ ਮੇਰਾ ਵੀਰ।
ਭਾਈ।
ਉੱਠ, ਉੱਠ।
ਤੂੰ ਅੱਜ ਤੋਂ ਬਾਅਦ ਆਪਣੇ ਘਰ ਚੱਲਾਂ ਵਾਂ।
ਚੱਲ ਆ।
ਚੱਲ ਉੱਠ, ਉੱਠ।
ਉੱਠ, ਉੱਠ, ਉੱਠ।
ਉੱਠ।
ਉੱਠ ਵੀਰ।
ਉੱਠ। ਆਹ ਖੇਸ ਚੰਗਾ ਇਹ ਦੇ ਦਿਓ ਮੈਨੂੰ, ਹਨਾ। ਜਾਂ ਇਹਨਾਂ ਤੇ ਪਾ ਦਿਓ, ਇਹਨਾਂ ਭਗਤਾਂ ਤੇ ਪਾ ਦਿਓ ਵਿਚਾਰਿਆਂ ਤੇ। ਉਹ ਵੀਰ ਉਹਦੇ ਤੇ ਪਾ ਦੇ ਵਿਚਾਰੇ ਤੇ।
ਓਏ, ਉਹ ਤੇ ਸ਼ਰਾਬੀ, ਉਹਨੇ ਆਪੇ ਚੱਲਣਾ ਵਾ ਸਵੇਰੇ ਉੱਠ ਕੇ।
ਉਹ ਉੱਤੇ ਪਾ ਦੇ।
ਚਲੋ ਭਾਜੀ।
ਭਗਤਾਂ। ਉੱਤੇ ਪਾ ਦੇ।
ਚੱਲ।
ਚਲਾ।
ਘਰੇ ਖੜਨਾ ਇਹਨਾਂ ਤੁਹਾਨੂੰ।
ਚੱਲੇ ਆ ਤੇਰੇ।
ਇਹ ਤੇ ਕੁਛ ਨਹੀਂ ਦੱਸਦਾ ਹਨਾ, ਏਦਾਂ ਹੀ ਚੁੱਪ ਹੀ ਰਹਿੰਦਾ।
ਏਦਾਂ ਹੀ ਬੋਲਦਾ ਵਾ, ਬਾਅਦ ਚੋਂ ਕਿਤੇ।
ਬਾਅਦ ਚੋਂ
ਅੱਛਾ, ਜਦੋਂ ਮਸਤੀ ਮੁਸਤੀ ਚ ਹੁੰਦਾ।
ਚੱਲ ਜਾਓ।
ਦੱਸੂਗਾ।
ਆਹੋ। ਇੱਧਰ ਲੈ ਆਓ, ਇੱਧਰਲੇ ਬੰਨੇ ਮਾਤਾ। ਹਾਂ। ਇੱਧਰਲੇ ਬੰਨੇ ਵੀਰੇ, ਇੱਧਰਲੇ ਬੰਨੇ ਲੈ ਆਓ। ਬਾਥਰੂਮ ਕਰਾ ਲਓ, ਗੱਲ ਨਹੀਂ।
ਬਾਥਰੂਮ ਕਰ, ਭੱਜੇ ਨਾ ਵੀਰੇ, ਭੱਜੇ ਨਾ, ਫੜ ਕੇ ਰੱਖਿਓ। ਆਹ, ਕੁਝ ਨਹੀਂ, ਕੁਝ ਨਹੀਂ, ਕੁਝ ਨਹੀਂ। ਇਹਨੇ ਬਾਥਰੂਮ ਜਾਣਾ ਵਾ ਕਿ ਆਂਦਾ ਵਾ?
ਬਾਥਰੂਮ ਜਾਣਾ ਮੇਰਾ ਵੀਰ, ਚੱਲ ਜਾ। ਪਿਸ਼ਾਬ ਕਰਨਾ?
ਛੱਡ ਦੇ ਇਹਨੂੰ, ਬਿਠਾ ਗੱਡੀ 'ਚ ਬਿਠਾ। ਇਹ ਫੇਰ ਸੀਟ ਤੇ ਚਲੇ ਗਿਆ ਆਪਦੀ ਤੇ।
ਇਹਨੇ ਸਮਾਨ ਚੁੱਕਣਾ। ਚੱਲ ਹੁਣ।
ਦੂਜਿਆਂ ਦਾ ਨਾ ਚੁੱਕ ਲਈ ਭਰਾਵਾ। ਆ ਜਾ, ਚਲਾ ਮੇਰਾ ਪੁੱਤ। ਹੈਂ? ਕਿੱਦਾਂ?
ਆਹ ਕੰਬਲ ਲੈ ਲੈ।
ਅੱਛਾ, ਲੈ ਲਾ। ਚਲ ਆ ਚੱਲੀਏ। ਮੈਨੂੰ ਲੱਗਦਾ ਡਰਿੰਕ ਵੀ ਕੀਤੀ ਸ਼ਾਇਦ ਥੋੜ੍ਹੀ ਜਿਹੀ ਨਾ, ਸਮੈਲ ਹੀ ਆਉਣੀ। ਚਲਾ। ਲੈ, ਕੰਬਲ ਭਰਾਵਾ ਉਹਨੂੰ ਲੈ ਲੈਣ ਦੇ, ਉਹਦਾ ਵਾ। ਇਹ ਆਪਣਾ ਗੱਡੀ 'ਚ ਰੱਖ ਲਿਆ ਵਾ ਆਪਣਾ, ਇਹਨੂੰ ਪਤਾ ਹੀ। ਚਲਾ। ਇਹ ਵੀਰੇ ਮਾੜਾ ਜਿਹਾ ਆਇਓ, ਮਾੜਾ ਜਿਹਾ।
ਆਇਆ ਸਿੰਮੀ। ਚੱਲ ਮੇਰਾ ਵੀਰ।
ਕੌਣ, ਕੌਣ, ਕੌਣ ਚੋਰ ਠੱਗ? ਕਿਹੜੇ?
ਸਾਲਾ ਹੋਇਆ ਸਾਲਾ।
ਕਿਹੜਾ ਸੀਗਾ?
ਠੱਗਣ ਵਾਲਾ ਸਾਲਾ। ਲੁਟੇਰਾ ਹੋਵੇ ਸਾਲਾ ਕਿਸੇ ਥਾਂ ਦਾ।
ਕਿੰਨੇ ਲੁੱਟਿਆ ਸੀ ਤੈਨੂੰ, ਉਹ ਦੱਸ।
ਕਿਹੜਾ ਲੁਟੇਰਾ, ਕੀ ਨਾਂ ਉਹਦਾ? ਹੈ ਬਾਬੇ, ਨਾਂ ਕੀ ਉਹਦਾ? ਨਾਂ ਦੱਸ ਸਕਦਾ ਉਹਦਾ ਕੀ ਆ? ਇਹ ਵੀਰੇ ਦਾ ਪਰਿਵਾਰ ਹੋਊਗਾ ਜ਼ਰੂਰ ਮਗਰ।
ਪਰਿਵਾਰ ਹੈਗਾ ਬਾਈ, ਇਹਨੇ ਮੈਨੂੰ ਦੱਸਿਆ ਵੀ ਜਿਹੜੀ ਗੱਲ।
ਉਹ ਸੌਣਾ ਨਹੀਂ ਆ।
ਚਲ ਉੱਠ, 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 ਸੌਣਾ ਨਹੀਂ। ਚਲ ਉੱਠ, ਗੱਡੀ 'ਚ ਬਹਿ। ਨਾ, ਨਾ।
ਸਾਲਾ ਉਜੜਿਆ ਵਾ ਸਾਲਾ।
ਬਿਠਾਓ ਗੱਡੀ 'ਚ ਵੀਰੇ। ਆ ਇੱਥੇ ਬਿਠਾ ਦਿਓ ਗੱਡੀ 'ਚ। ਇਹਨੂੰ ਬਿਠਾ ਦਿਓ, ਇਹਨੇ ਚੁੱਪ ਕਰਕੇ ਬਹਿ ਜਾਣਾ। ਨਾ, ਨਾ ਵੀਰੇ, ਨਾ। ਬਿਠਾ ਦਿਓ, ਬਿਠਾ ਦਿਓ।
ਬਹਿ।
ਬਹਿ ਜਾ।
ਬਹਿ ਜਾ ਚਾਚਾ।
ਬਹਿ ਜਾ।
ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ, ਇਹਨੇ ਬਹਿ ਜਾਣਾ।
ਬਾਬਾ ਕੁੱਕੜ ਦੌੜਨ ਡਿਆ ਖੁੱਡੇ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਬਹਿ।
ਹਾਂ, ਉਦਾਂ ਉਹਨੇ ਬਹਿਣਾ ਵੀ ਨਹੀਂ ਨਾ, ਏਦਾਂ ਹੀ ਕਰਨਾ ਪੈਂਦਾ ਇਹਨਾਂ ਨਾਲ। ਜਾ ਕੇ ਇਹਨੇ ਪੂਰਾ ਸ਼ਾਂਤੀ ਹੋਈ ਨਾ। ਨਹੀਂ ਨਾ, ਕੋਈ ਏਦਾਂ ਨਹੀਂ ਬੋਲਣਾ ਇਹਨੇ, ਏਦਾਂ ਨਹੀਂ ਕੁਛ ਵੀ ਕਰਨਾ ਇਹਨੇ।
ਨਹੀਂ, ਨਹੀਂ।
ਏਦਾਂ ਨਹੀਂ ਕੁਛ ਵੀ ਕਰਨਾ।
ਧਿਆਨ ਨਾਲ, ਧਿਆਨ ਨਾਲ।
ਹਾਂ।
ਕਿੱਥੇ? ਇੱਕ ਮਿੰਟ, ਚਾਈਲਡ ਲੌਕ ਇਹਦਾ।
ਚਾਈਲਡ ਲੌਕ ਇੱਥੋਂ ਹੀ ਹੋ ਜਾਣਾ ਵਾ, ਗੱਡੀ ਤੋਂ ਹੀ। ਆਕਾਸ਼, ਇੱਥੋਂ ਕਰ ਦੇ। ਆਕਾਸ਼, ਇੱਥੋਂ ਕਰ ਦੇ ਲੌਕ।
ਓਕੇ ਰਿਪੋਰਟ ਆ।
ਬਸ। ਲੈ, ਉਹਨੇ ਤੈਨੂੰ ਖੜ ਜਾ। ਆਕਾਸ਼, ਖੜ ਜਾ, ਖੜ ਜਾ, ਖੜ ਜਾ।
ਮੈਂ ਕਿਹਾ ਵੀ
ਆਕਾਸ਼, ਕਰ ਦੇ, ਲਾ ਦੇ।
ਓਕੇ ਆ।
ਬਸ ਠੀਕ ਆ।
ਹੈਂ?
ਇੱਥੇ ਹੁੰਦਾ ਚਾਈਲਡ ਲੌਕ?
ਹੁਣ ਮੈਨੂੰ ਇਹ ਦੱਸ।
ਮੈਨੂੰ ਨਹੀਂ ਨੌਲੇਜ ਹੈਗੀ।
ਮੈਨੂੰ ਇਹ ਦੱਸ ਕਿੱਥੋਂ ਆ? ਤੇਰੇ ਕੌਣ ਆ?
ਇੱਕ ਮਿੰਟ ਆਉਣ ਦੇ ਬਾਬਾ, ਬਾਰੀ ਬਾਰੀ ਆਉਣ ਦੇ।
ਓ ਖਲੋ ਜਾ ਬਾਈ। ਓ ਖੜ ਜਾ ਯਾਰ, ਆ ਚਾਬੀ ਨਾ।
ਉਹ ਤੂੰ ਅੰਦਰ।
ਚੱਲ, ਬਹਿ ਲੈਣ ਦੇ, ਬਹਿ ਲੈਣ ਦੇ ਅੰਦਰ। ਬਹਿ ਲੈ ਬਾਬਾ, ਅੰਦਰ ਬਹਿ ਜਾ। ਓਏ, ਅੰਦਰ ਬਹਿ।
ਕੱਢੋ ਕਿੱਥੋਂ? ਦੱਸ ਹੁਣ ਮੈਨੂੰ ਇਹ ਦੱਸ ਵੀ ਕਿੱਥੋਂ ਆ ਤੂੰ? ਇਹਦੇ ਕੋਲ ਪੁੱਛ ਲੈਂਦੇ।
ਇਹਨੇ ਦੱਸ ਦੇਣਾ, ਇਹਨੇ ਦੱਸ ਦੇਣਾ। ਥੋੜੇ ਸੈੱਟ ਹੋ ਗਏ ਨਾ, ਉੱਥੇ ਦੱਸ ਦੂਗਾ।
ਚੱਲ ਮੇਰਾ ਵੀਰ।
ਨਾਲ ਦਾ ਦੱਸ ਦੇਣਾ।
ਅੱਗੇ ਬਾਹਰ।
ਮੈਂ ਬਹਿਨਾ ਨਾਲ ਇਹਦੇ। ਆਕਾਸ਼, ਮੈਂ ਬਹਿਨਾ ਨਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬਹਿ ਜਾ ਹੁਣ।
ਪਰਾਂ ਹਟ, ਪਰਾਂ ਹਟ, ਪਰਾਂ ਹਟ। ਥੋੜਾ ਪਰਾਂ ਹੋ। ਆਕਾਸ਼, ਚਲਾ ਗੱਡੀ। ਓ ਮਾਂ, ਥੋੜਾ ਏਦਾਂ ਹੀ ਵੀਰੇ ਬਿਠਾਉਣਾ ਪੈਂਦਾ ਵੀਰ ਨੂੰ।